कितने आदमी, कितने बंदे नीचे दिए, नीचे कितने दिए?
ਕਿੰਨੇ ਮਾਰ ਕੇ ਆਇਆ ਸਾਈਡ? ਕਿੰਨੇ ਨੂੰ ਸਾਈਡ ਮਾਰੀ ਆ?
गाड़ी कितनी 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 गाड़ी नीचे आई है?
कितने आदमी कुचले हैं आपने? पता नहीं है।
कितनी गाड़ी को तोड़ा है?
भाई एक ही बंदा आया।
एक बंदा आया ਸੀ, एक बंदा आ गया ਤੇ गाड़ियां कितनी ਭੱਜੀਆਂ ਨੇ?
अरे आया वो पूरे दिखाई हो रहा गाड़ी कोई कोई नहीं।
ये ਭੱਜੀ। कहाँ कहाँ रहते हो? कहाँ रहते हो?
एक सुबह में समाज हो गया।
वहां पे सीता मंदिर क्या लगे हो?
जय भूमि।
पुजारी, सीता मंदिर का पुजारी।
ਇਹਨੂੰ ਪੁਜਾਰੀ ਕੇ ਕਿੰਨੇ ਰੱਖ ਲਾ ਤੈਨੂੰ?
तो आपने नशा नशा किया कोई?
नहीं।
तो क्या खा रहे हो? क्या क्या हो गया जो आपने एक्सीडेंट करते
ਚਾਹ ਚਾਹ ਪੀ ਕੇ ਪਾਲਣਾ ਲੱਗਾ।
घबरा घबरा के बोल रहा हूँ ना।
घबरा गया बोलता, आपने ब्रेक मारे।
ਕਿਸ ਚੀਜ਼ ਸੇ ਘਬਰਾ ਗਏ?
ब्रेक मारते मारते।
ਖਬਰ ਬਟਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬਟਾਲਾ ਦੇ ਮੁੱਖ ਬਾਜ਼ਾਰ ਬੱਸ ਸਟੈਂਡ ਦੇ ਨਜ਼ਦੀਕ ਬੀਤੀ ਸ਼ਾਮ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਮੰਦਰ ਦੇ ਪੁਜਾਰੀ ਨੇ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਉਂਦੇ ਹੋਏ ਕਰੀਬ ਚਾਰ ਮੋਟਰਸਾਈਕਲ ਤੇ ਐਕਟਿਵਾ ਨੂੰ ਟੱਕਰ ਮਾਰ ਦਿੱਤੀ ਹੈ। ਤਾਂ ਗੁੱਸੇ ਦੇ ਵਿੱਚ ਆਏ ਲੋਕਾਂ ਦੀ ਭੀੜ ਨੇ ਪਹਿਲਾਂ ਗੱਡੀ ਰੋਕੀ ਤੇ ਬਾਅਦ ਦੇ ਵਿੱਚ ਉਸ ਦੀ ਭੰਨ ਤੋੜ ਕੀਤੀ ਤੇ ਬਾਅਦ ਦੇ ਵਿੱਚ ਪੁਜਾਰੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਪੁਜਾਰੀ ਜੋ ਕਿ ਖੁਦ ਗੱਡੀ ਚਲਾ ਰਿਹਾ ਸੀ ਤੇ ਉਸਦੇ ਕੋਲ ਗੱਡੀ ਬੇਕਾਬੂ ਹੋ ਗਈ ਤੇ ਤੇਜ਼ ਰਫ਼ਤਾਰ ਤੇ ਜਾਂਦੇ ਹੋਏ ਪੁਜਾਰੀ ਨੇ ਵੱਖ-ਵੱਖ ਮੋਟਰਸਾਈਕਲ ਅਤੇ ਐਕਟਿਵਾ ਨੂੰ ਆਪਣੀ ਲਪੇਟ ਦੇ ਵਿੱਚ ਲੈ ਲਿਆ ਤੇ ਇਹਨਾਂ ਵਾਹਨਾਂ ਨੂੰ ਜ਼ੋਰਦਾਰ ਟੱਕਰ ਮਾਰ ਕੇ ਖੁਦ ਵੀ ਪੁਜਾਰੀ ਨੇ ਭੱਜਣ ਦੀ ਕੋਸ਼ਿਸ਼ ਕੀਤੀ। ਜਾਣਕਾਰੀ ਅਨੁਸਾਰ ਪੁਜਾਰੀ ਨੇ ਜਦੋਂ ਮੋਟਰਸਾਈਕਲ ਨੂੰ ਪਹਿਲਾਂ ਟੱਕਰ ਮਾਰੀ ਤਾਂ ਉਸ ਵੱਲੋਂ ਗੱਡੀ ਦੀ ਰਫ਼ਤਾਰ ਨੂੰ ਤੇਜ਼ ਕਰ ਦਿੱਤਾ ਤੇ ਰਾਹ 'ਚ ਆਉਂਦੇ ਹੋਰ ਵਾਹਨਾਂ ਨੂੰ ਵੀ ਆਪਣੀ ਲਪੇਟ 'ਚ ਲੈ ਲਿਆ। ਤਾਂ ਇਸ ਹਾਦਸੇ ਦੇ ਵਿੱਚ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਾਅ ਹੋ ਗਿਆ, ਪਰ ਮੋਟਰਸਾਈਕਲ ਦੇ ਉੱਤੇ ਸਵਾਰ ਲੋਕਾਂ ਦੇ ਕਾਫੀ ਗੰਭੀਰ ਸੱਟਾਂ ਲੱਗੀਆਂ। ਉੱਥੇ ਹੀ ਚਾਰ ਦੇ ਕਰੀਬ ਦੋ ਪਹੀਆ ਵਾਹਨ ਤਾਂ ਪੂਰੀ ਤਰ੍ਹਾਂ ਟੁੱਟ ਭੱਜ ਗਏ ਨੇ। ਤਾਂ ਇਹ ਸਭ ਦੇਖਦੇ ਹੋਏ ਲੋਕਾਂ ਦੀ ਭੀੜ ਨੇ ਕੁਝ ਦੂਰੀ ਉੱਤੇ ਪਹਿਲਾਂ ਕਾਰ ਨੂੰ ਰੋਕ ਕੇ ਉਸ ਦੀ ਭੰਨ ਤੋੜ ਕੀਤੀ ਤੇ ਬਾਅਦ ਦੇ ਵਿੱਚੋਂ ਗੱਡੀ ਚਾਲਕ ਯਾਨੀ ਕਿ ਪੁਜਾਰੀ ਨੂੰ ਪੁਲਿਸ ਦੇ ਹਵਾਲੇ ਕਰ ਦਿੱਤਾ। ਤਾਂ ਪੁਲਿਸ ਵੱਲੋਂ ਗੱਡੀ ਅਤੇ ਪੁਜਾਰੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈ ਕੇ ਹੁਣ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਤਾਂ ਇਸ ਵਿਚਾਲੇ ਖੂਬ ਹੰਗਾਮਾ ਦੇਖਣ ਨੂੰ ਮਿਲਿਆ, ਕਿਉਂਕਿ ਇੱਕ ਪੁਜਾਰੀ ਜੋ ਕਿ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾ ਰਿਹਾ ਸੀ, ਜਿਸ ਨੇ ਐਕਟਿਵਾ ਸਵਾਰ ਤੇ ਕੁਝ ਮੋਟਰਸਾਈਕਲਾਂ ਨੂੰ ਆਪਣੀ ਲਪੇਟ ਵਿੱਚ ਲਿਆ ਤੇ ਇਹ ਹਾਦਸਾ ਵਾਪਰ ਗਿਆ। ਗਨੀਮਤ ਰਹੀ ਕਿ ਇਸ ਹਾਦਸੇ ਦੇ ਵਿੱਚ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ।
ਕਿਹੜੇ ਮੰਦਰ ਦਾ ਪੁਜਾਰੀ ਆ?
शीतला में
ਸੀਤਲਾ ਮੰਦਰ ਦਾ ਪੁਜਾਰੀ ਜੀ। ਤੇ ਤੇ ਕਿਤੇ ਦਸ ਕੇ ਬਾਰਾਂ ਕਿੰਨੇ ਬੰਦੇ ਹੱਟ ਕੀਤੇ ਆ?
हाँ जी। कितने बंदे?
कितने आदमी, कितने बंदे नीचे दिए, नीचे कितने दिए?
ਕਿੰਨੇ ਮਾਰ ਕੇ ਆਇਆ ਸਾਈਡ? ਕਿੰਨੇ ਨੂੰ ਸਾਈਡ ਮਾਰੀ ਆ?
गाड़ी कितनी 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 गाड़ी नीचे आई है?
कितने आदमी कुचले हैं आपने? पता नहीं है।
कितनी गाड़ी को तोड़ा है?
भाई एक ही बंदा आया।
एक बंदा आया ਸੀ, एक बंदा आ गया ਤੇ गाड़ियां कितनी ਭੱਜੀਆਂ ਨੇ?
अरे आया वो पूरे दिखाई हो रहा गाड़ी कोई कोई नहीं।
ये ਭੱਜੀ। कहाँ कहाँ रहते हो? कहाँ रहते हो?
एक सुबह में समाज हो गया।
वहां पे सीता मंदिर क्या लगे हो?
जय भूमि।
पुजारी, सीता मंदिर का पुजारी।
ਇਹਨੂੰ ਪੁਜਾਰੀ ਕੇ ਕਿੰਨੇ ਰੱਖ ਲਾ ਤੈਨੂੰ?
तो आपने नशा नशा किया कोई?
तो क्या खा रहे हो? क्या क्या हो गया जो आपने एक्सीडेंट करता है?
क्या क्या पी के बस में लगे?
घबरा घबरा के बोल रहा हूँ ना।
घबरा गया बोलता है। आपने ब्रेक मारे पर घबरा
किस चीज से घबरा गए?
ब्रेक मारते मारते पुलिस में ऊपर चला गया था।
ये घबरा गया था मैं।
किस चीज से घबरा गए?
किस चीज से घबरा गया?
मैं घबरा गया जी। मैं हॉर्न बजा रहा था, लेकिन वो बंदा आ गया था, वो घबरा गया मेरे।
किस चीज से?
पांच गाड़ियों को नुकसान किया, पब्लिक ने आपको घेर दिया, कुत्ता मारा।
नहीं, गाड़ी चलानी जानते नहीं आप?
अगर ना पहुंचे मुलाजिम तो आपको
यार, मैं काम
गाड़ी नहीं चलानी जानते?
जानता हूँ।
तो फिर कैसे घबरा गए?
मैं अचानक मेरे को घबरा के बोला हूँ।
नशा तो आपने किया।
ਜੇ ਨਾ ਤੈਨੂੰ ਫੜ।
अच्छा।
ਮੇਰਾ ਨਾਮ ਗੁਰਜੀਤ ਸਿੰਘ ਭਾਜੀ। ਅਸੀਂ ਬੱਸ ਸਟੈਂਡ ਦੇ ਲਾਗੇ ਆਪਣਾ ਸਮਾਨ ਖਰੀਦ ਰਹੇ ਸੀਗੇ ਤੇ ਅਸੀਂ ਐਕਚੁਅਲੀ ਸਮਾਨ ਲੈ ਕੇ ਬਸ ਸਕੂਟਰੀ ਮੋੜਨ ਹੀ ਲੱਗੇ ਆ। ਮੇਰੀ ਘਰ ਦੀ ਅਜੇ ਪਿੱਛੇ ਬੈਠੀ ਸੀ, ਉਹਨੇ ਦੂਰੋਂ ਵੇਖ ਲਿਆ। ਦੂਰੋਂ ਇੱਕ ਗੱਡੀ ਆ ਰਹੀ ਸੀ, ਬੇਟਾ ਮੇਰਾ ਐਕਟਿਵਾ ਦੇ ਅੱਗੇ ਬੈਠਾ ਸੀਗਾ ਤੇ ਅਸੀਂ ਉਹਨੇ ਦੂਰੋਂ ਚੀਕ ਮਾਰ ਦਿੱਤੀ ਵੀ ਅੱਗੇ ਕੋਲੋਂ ਦੇਖੋ ਕੀ ਹੋਣ ਡਿਆ ਵਾ। ਮੈਂ ਬੱਚੇ ਆਪਣੇ ਯਕਦਮ ਖਿੱਚ ਲਿਆ ਨੂੰ, ਐਕਟਿਵਾ ਮੇਰੀ ਇਹਦੇ ਅੱਗੇ ਡਿੱਗ ਪਈ।
ਇਹ ਲੈ ਗਿਆ ਬੱਚੇ ਨੂੰ ਤੇ
ਇਹ ਇਹਨੇ ਨਾਲ ਹੀ ਬੱਚਾ ਇੱਧਰ ਫੇਂਟ ਵੱਜੀ, ਐਕਟਿਵਾ ਸਾਡੀ ਇਹਦੇ ਨਾਲ ਹੀ ਧੂਕੇ ਲੈ ਗਿਆ ਜੀ। ਤੇ ਇਸ ਕਰਕੇ ਮੈਂ ਚਾਹੁੰਦਾ ਵੀ ਇਹੋ ਜਿਹੇ ਇਹੋ ਜਿਹੇ ਬੰਦੇ ਨੂੰ ਨੱਥ ਪਾਉਣੀ ਚਾਹੀਦੀ ਹੈ। ਇਹਦੇ ਹਿਸਾਬ ਨਾਲ ਨਾ ਮੈਕਸਿਮਮ ਜਿੱਦਾਂ ਮੇਰਾ ਇਰਾਦਾ ਵਾ ਅੱਸੀ ਤੋਂ ਸੌ ਦੇ ਵਿੱਚ ਹੀ। ਤੁਸੀਂ ਹਿਸਾਬ ਲਓ।
ਵੈਸੇ ਜਾਇਜ਼ ਹੈ ਬਾਜ਼ਾਰ ਦੇ ਵਿੱਚ ਇੰਨੀ ਸਪੀਡ ਨਾਲ ਚਲਾਣੀ ਗੱਡੀ?
ਨਹੀਂ ਭਾਜੀ, ਬਿਲਕੁਲ ਅੱਸੀ ਤੋਂ ਸੌ ਦੇ ਵਿੱਚ ਸਪੀਡ। ਚਲੋ ਬ੍ਰੇਕਾਂ ਵੀ ਫੇਲ ਹੋਈਆਂ ਵਾ, ਮੰਨਦਾ ਵਾ।
ਮੇਰੇ ਤਾਂ ਖੱਬਾ ਹੱਥ ਹੈ ਤੇ ਸੱਜੇ ਹੱਥ ਆਇਆ।
ਤੁਸੀਂ ਤੁਸੀਂ ਸਪੀਡ ਤੇ ਵੇਖ ਲਓ, ਇਹ ਜਿਹੜਾ ਰੋਡ ਆ ਘੱਟੋ ਘੱਟ ਵੀਹ ਤੇ ਤੀਹ ਤੇ ਚਾਲੀ ਹੱਦ ਚਾਲੀ ਲਾ ਲਓ, ਚਾਲੀ ਦੀ ਸਪੀਡ ਤੇ ਆਉਣ ਦਾ ਰੋਡ ਆ ਜਿਹੜਾ ਤੁਸੀਂ ਸੌ ਦੀ ਸਪੀਡ ਤੇ ਆਉਣ ਡਿਆ ਵਾ। ਇਹਨੇ ਕਿੰਨੀਆਂ ਕਿੰਨੇ ਘਰ ਖਰਾਬ ਕੀਤੇ। ਹੁਣ ਅਸੀਂ ਬੱਸ ਸਟੈਂਡ ਚੌਕੀ ਆਏ ਆ, ਅਸੀਂ ਚਾਹੁੰਦੇ ਕਿ ਇਸ ਬੰਦੇ ਸਖਤ ਕਾਰਵਾਈ ਕੀਤੀ ਜਾਵੇ, ਗਾਂਹ ਤੇ ਨੂੰ ਨੱਥ ਪਵੇ। ਠੀਕ ਆ, ਉਹ ਗੱਲ ਹੋਰ ਕੋਈ ਨਹੀਂ ਆ। ਬਾਕੀ ਅਸੀਂ ਇਹੋ ਚਾਹੁੰਦੇ ਆ ਜਿਹੜੇ ਵਿਚਾਰੇ ਨੇ ਗਰੀਬਾਂ ਦਾ ਨੁਕਸਾਨ ਹੋਇਆ ਵਾ, ਸਾਰੀ ਭਰਪਾਈ ਕੀਤੀ ਜਾਵੇ। ਨਾ ਭਾਈ, ਸਾਡੀ ਐਕਟਿਵਾ ਭੱਜੀ ਆ, ਸਾਡੇ ਮੁੰਡੇ ਦੇ ਪਾਸੇ ਥੋੜ੍ਹੀਆਂ ਝਰੀਟਾਂ ਲੱਗੀਆਂ, ਜ਼ਿਆਦਾ ਨੁਕਸਾਨ ਨਹੀਂ ਹੋਇਆ ਸਾਡੇ।
ਘਬਰਾ ਗਿਆ ਜ਼ਿਆਦਾ।
ਬਸ ਸਾਡਾ ਬੱਚਾ ਸਾਡਾ ਘਬਰਾ ਗਿਆ ਵਾ, ਕਿਉਂਕਿ ਬੱਚਾ ਸਾਡਾ ਸਾਢੇ ਚਾਰ ਸਾਲ ਦਾ ਸੀਗਾ, ਕਿਉਂਕਿ ਉਹਨੇ ਕਦੀ ਇਤਨਾ ਸੀਨ ਨਹੀਂ ਵੇਖਿਆ।
ਜੀ ਜੀ।
ਇਸ ਕਰਕੇ ਚਲੋ ਅਸੀਂ ਇਹੋ ਚਾਹੁੰਦੇ ਆ ਕਿ ਇਹ ਬੰਦੇ ਸਖਤ ਕਾਰਵਾਈ ਕਰੋ ਤੇ ਨੱਥ ਪਾਈ ਜਾਵੇ ਭਾਈ। ਮਿਹਰਬਾਨੀ।